ਸ਼੍ਰੀ ਰਾਧਾ ਕ੍ਰਿਸ਼ਨ ਧਾਮ ਵੱਲੋਂ ਫਰੀਦਕੋਟ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਕ੍ਰਿਸ਼ਨ ਜਨਮ ਅਸ਼ਟਮੀ ਦੀ। ਸ਼੍ਰੀ ਰਾਧਾ ਕ੍ਰਿਸ਼ਨ ਧਾਮ ਵਿੱਚ ਇਹ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਜਿੱਥੇ ਹੀ ਹਜ਼ਾਰਾਂ ਦੀ ਲੋਕ ਵਿੱਚ ਦਰਸ਼ਨ ਕਰਨ, ਕਨ੍ਹਈਆ ਦੇ ਦਰਸ਼ਨ ਕਰਨ ਆਉਂਦੇ ਨੇ, ਆਪਣਾ ਜੀਵਨ ਸਫਲ ਬਣਾਉਂਦੇ ਨੇ। ਹਜ਼ਾਰਾਂ ਦੇਖ ਰਹੇ ਹੋ ਕਿਵੇਂ ਲੰਬੀਆਂ ਕਤਾਰਾਂ ਲੱਗੀਆਂ ਨੇ। ਇੱਕ ਕਤਾਰ ਦਰਸ਼ਨ ਕਰਨ ਲਈ ਘੱਟੋ ਘੱਟ 2 ਘੰਟੇ ਲਾਈਨ ਵਿੱਚ ਲੱਗਣਾ ਪੈਂਦਾ ਹੈ, ਫਿਰ ਠਾਕੁਰ ਦੇ ਦਰਸ਼ਨ ਹੁੰਦੇ ਹੈ। ਜਿਸ ਤਰ੍ਹਾਂ ਵਰਿੰਦਾਵਨ ਵਿੱਚ ਦਰਸ਼ਨ ਕਰਨ 'ਚ ਟਾਈਮ ਲੱਗਦਾ ਹੈ, ਉਸ ਤਰ੍ਹਾਂ ਹੀ ਇੱਥੇ ਹੀ ਕਤਾਰ ਵਿੱਚ ਲੱਗ ਕੇ ਦਰਸ਼ਨ ਹੁੰਦੇ ਨੇ। ਇਹ ਉਸ ਤਰ੍ਹਾਂ ਕਮੇਟੀ ਵੱਲੋਂ ਪਿੱਛੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਜੋ ਕਿ ਲੋਕਾਂ ਮਾਲਪੂੜੇ, ਖੀਰ, ਕਿਸੇ ਭਗਤਾਂ ਵੱਲੋਂ ਕੋਈ ਜਲ ਪਾਣੀ ਦੀ ਸੇਵਾ, ਕੋਈ ਮਿੱਠੇ ਜਲ ਦੀ ਸੇਵਾ, ਫਰੂਟ ਚਾਟ, ਇਸ ਤਰ੍ਹਾਂ ਸਾਰੇ ਭਗਤਾਂ ਨੂੰ ਵਿਤਰਨ ਕੀਤਾ ਜਾਂਦਾ ਹੈ ਔਰ ਠਾਕੁਰ ਜੀ ਦਾ ਆਸ਼ੀਰਵਾਦ ਲੈ ਕੇ ਸਾਰੇ ਨਿਹਾਲ ਹੋ ਜਾਂਦੇ ਨੇ। ਹੁਣ ਅਸੀਂ ਬੇਨਤੀ ਕਰਦੇ ਹਾਂ, ਜੋ ਵੀ ਇੱਥੇ ਆਏਗਾ, ਠਾਕੁਰ ਜੀ ਉਹਨਾਂ ਮਨੋਕਾਮਨਾ ਪੂਰੀਆਂ ਕਰਨ, ਤਾਂ ਕਿ ਉਹਨਾਂ ਦੇ ਕਾਰੋਬਾਰ 'ਚ ਵਾਧਾ ਹੋਵੇ, ਉਹਨਾਂ ਦੇ ਘਰ ਖੁਸ਼ੀਆਂ ਹੋਣ ਔਰ ਤੰਦਰੁਸਤੀ, ਦੀਰਘਾਯੂ ਹੋਵੇ।